ਕੁਝ ਸਮੇਂ ਦੀਆਂ ਨਾ ਇੱਕ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਜਿਹਨੂੰ ਕਹਿੰਦੇ ਦੱਬਵੀਂ ਜ਼ੁਬਾਨ 'ਚ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਰਾਤ ਸਮੇਂ ਇੱਕ ਸਟੇਸ਼ਨ ਦੇ ਆਸੇ-ਪਾਸੇ ਦੇ ਏਰੀਆ 'ਚ ਇੱਕ ਗਰੋਹ ਜਿਹੜਾ ਐਕਟਿਵ ਹੈ, ਜਿਹਦੇ 'ਚ ਕੁਝ ਲੇਡੀਜ਼ ਸ਼ਾਮਲ ਹੈ, ਜਿਹੜੀਆਂ ਕਿ ਜਿਹੜੇ ਰਾਤ ਨੂੰ ਸਫ਼ਰ ਕਰਦੇ ਆ ਟ੍ਰੇਨਾਂ ਤੇ, ਜਿਹੜੇ ਯਾਤਰੀ ਆਉਂਦੇ ਆ ਤੇ ਇਕੱਲੇ ਕਹਿਰੇ ਹੁੰਦੇ ਆ, ਉਹਨਾਂ ਨੂੰ ਇੱਕ ਹਨੀ ਟਰੈਪ 'ਚ ਆਪਦੇ 'ਚ ਫਸਾ ਕੇ ਉਹਨਾਂ ਦੇ ਅਮ, ਉਹਨਾਂ ਨੂੰ ਇਸ਼ਾਰੇ ਕਰਕੇ ਜਾਂ ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਕੇ ਤੇ ਉਹਨਾਂ ਨੂੰ ਆਪਦੇ ਪਿਆਰ ਜਾਲ 'ਚ ਫਸਾ ਕੇ ਕਿਸੇ ਸੁਨਸਾਨ ਜਗ੍ਹਾ ਤੇ ਲੈ ਜਾਂਦੇ ਆ। ਤੇ ਇੱਕ ਜਿਹੜਾ ਇਹਨਾਂ ਦੇ ਸਾਥੀ ਹੈ ਪਿੱਛੇ, ਉਹ ਇੱਕ ਈ ਆਟੋ ਰਿਕਸ਼ੇ 'ਚ ਹੁੰਦੇ ਆ। ਉਹ ਮੁੜ ਕੇ ਜਾ ਕੇ ਤੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਓਵਰਪਾਵਰ ਕਰ ਲੈਂਦੇ ਆ, ਉਹਨਾਂ ਨੂੰ ਬਲੈਕਮੇਲ ਕਰਦੇ ਆ ਤੇ ਉਹਨਾਂ ਕੋਲੋਂ ਨਗਦੀ ਤੇ ਹੋਰ ਕੀਮਤੀ ਸਮਾਨ ਖੋਹ ਲੈਂਦੇ ਆ। ਇਹਦੇ ਇੱਕ ਤਾਂ ਜ- ਜਿਹੜਾ ਸਮਾਜਿਕ ਅਹ, ਆਪਣੇ ਜਿਹੜਾ ਸਮਾਜ ਦਾ ਤਾਣਾ ਬਾਣਾ ਹੈ, ਉਹਦੇ ਕਰਕੇ ਸ਼ਿਕਾਇਤੀ ਸਾਡੇ ਸਾਹਮਣੇ ਨਹੀਂ ਸੀ ਆਉਂਦਾ, ਪਰ ਖਬਰਾਂ ਸਾਨੂੰ ਮਿਲ ਰਹੀਆਂ ਸੀਗੀਆਂ। ਇਹਦੇ ਤੇ ਸੂ ਮੋਟੋ ਲੈਂਦੇ ਹੋਏ ਆਪਣਾ ਐਸਐਚਓ ਕੋਤਵਾਲੀ ਨੇ ਮੁਕੱਦਮਾ ਨੰਬਰ ਚੌਦਾਂ ਮਿਤੀ ਬਾਈ ਇੱਕ ਛੱਬੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਇੱਕ ਸੌ ਗਿਆਰਾਂ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ ਬੀਐਨਐਸ ਥਾਣਾ ਕੋਤਵਾਲੀ ਵਿਖੇ ਦਰਜ ਰਜਿਸਟਰ ਕੀਤਾ ਤੇ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਹਦੀ ਅਹ, ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ। ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਆਈਪੀਐਸ ਦੀ ਗਾਈਡਲਾਈਨਸ ਦੇ ਕੰਮ ਕਰਦੇ ਹੋਏ ਸਾਡੀਆਂ ਟੀਮਾਂ ਨੇ ਸੀਸੀਟੀਵੀ ਕੈਮਰੇ ਖੰਗਾਲੇ ਤੇ ਹੋਰ ਇਨਵੈਸਟੀਗੇਸ਼ਨ ਕਰਕੇ ਤੇ ਇਹਦੇ 'ਚ ਸਾਨੂੰ ਸਫਲਤਾ ਮਿਲੀ, ਜਿਹਦੇ 'ਚ ਤਿੰਨ ਮੇਲ ਤੇ ਚਾਰ ਫੀਮੇਲ ਅਸੀਂ ਦੋਸ਼ੀ ਅਰੈਸਟ ਕੀਤੇ ਤੇ ਇਹਨਾਂ ਦੇ ਪ- ਕੋਲੋਂ ਇੱਕ ਆਟੋ ਰਿਕਸ਼ਾ ਵੀ ਬਰਾਮਦ ਹੋਇਆ ਹੈ। ਜਿਹੜਾ ਈ ਆਟੋ ਹੈ, ਉਹਦਾ ਨੰਬਰ ਹੈਗਾ P B zero three B U two five six nine। ਤੇ ਇਹਨਾਂ ਸੱਤਾਂ ਲੋਕਾਂ ਦੀ ਅਰੈਸਟ ਪਾ ਲਈ ਹੈ, ਜਿਨ੍ਹਾਂ ਨੂੰ ਅਸ- ਅੱਜ ਪੇਸ਼ ਕਰਕੇ ਤੇ ਅਸੀਂ ਇਹਨਾਂ ਨੂੰ ਪੁਲਿਸ ਰਿਮਾਂਡ ਤੇ ਲਿਆਂਦਾ।
ਸਰ, ਉਹਨਾਂ ਨੂੰ ਲੁੱਟਦੇ ਸੀ ਜਾਂ ਪੈਸੇ ਲੈਂਦੇ ਸੀ, ਕੀ ਕਰਦੇ ਸੀ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਬਲੈਕਮੇਲ ਕਰਦੇ ਸੀ।
ਹੂੰ।
ਇਹ ਆਪਦੇ ਹਨੀ ਟਰੈਪ 'ਚ ਉਹਨਾਂ ਨੂੰ ਅਹ, ਫਸਾ ਲੈਂਦੇ ਸੀ। ਫਿਰ ਸਟੇਸ਼ਨ ਦੇ ਆਸੇ-ਪਾਸੇ ਤੁਹਾਨੂੰ ਪਤਾ ਵੀ ਬਲੈਕ ਸਪੌਟਸ ਹੈਗੇ ਆ, ਜਿੱਥੇ ਸੁੰਨੇ ਸੰਨੇ ਹੈਗੇ ਆ, ਜਿਵੇਂ ਰਾਤ ਨੂੰ ਪਟਾ ਮਾਰਕੀਟ ਹੋ ਗਈ, ਹੋਰ ਹੋ ਗਿਆ, ਜਿੱਥੇ ਦਿਨੇ ਚਹਿਲ ਪਹਿਲ ਹੁੰਦੀ ਹੈ ਪਰ ਰਾਤ ਨੂੰ ਕੋਈ ਨਹੀਂ ਹੁੰਦਾ, ਉਹੋ ਜਿਹੀ ਜਗ੍ਹਾ ਲਿਜਾ ਕੇ ਤੇ ਪਿੱਛੇ ਇਹਨਾਂ ਦੇ ਜਿਹੜੇ ਆ ਅਮ, ਮਰਦ ਸਾਥੀ ਹੈ, ਇਹ ਆ ਜਾਂਦੇ ਸੀ, ਉਹਨਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ ਵੀ ਤੁਹਾਡੇ ਘਰੇ ਦੱਸ ਦਿਆਂਗੇ, ਇੱਦਾਂ ਕਰਾਂਗੇ ਜਾਂ ਤੁਸੀਂ ਤੁਹਾਡੀ ਪੁਲਿਸ 'ਚ ਸ਼ਿਕਾਇਤ ਕਰਾਂਗੇ। ਤਾਂ ਉਹਨਾਂ ਤੋਂ ਪੈਸੇ ਵੀ ਲੈ ਲੈਂਦੇ ਸੀ, ਉਹਨਾਂ ਦਾ ਮੋਬਾਈਲ ਵਗੈਰਾ ਵੀ ਉਹਨਾਂ ਤੋਂ ਖੋਹ ਲੈਂਦੇ ਸੀ।
ਉਹਨਾਂ ਵੀਡੀਓ ਵਗੈਰਾ ਬਣਾ ਕੇ ਵੀ ਕਰੇ?
ਇਹ ਜੀ ਪ੍ਰਿਟੈਂਡ ਇਦਾਂ ਹੀ ਕਰਦੇ ਸੀ ਵੀ ਅਸੀਂ ਤੁਹਾਡੀ ਵੀਡੀਓ ਬਣਾ ਲਈ ਹੈ ਜੀ, ਅਸੀਂ ਹੁਣ ਤੁਹਾਡੇ ਆ ਤੁਹਾਡੀ ਵਾਈਫ ਨੂੰ ਭੇਜਾਂਗੇ, ਤੁਹਾਡੇ ਮਦਰ ਨੂੰ ਭੇਜਾਂਗੇ, ਤੁਹਾਡੇ ਪੇਰੈਂਟਸ ਨੂੰ ਭੇਜਾਂਗੇ। ਤੇ ਰਾਤ ਸਮੇਂ ਜਿਹੜਾ ਕੋਈ ਇਕੱਲਾ ਪਰਦੇਸੀ ਹੁੰਦਾ, ਉਹ ਡਰ ਜਾਂਦਾ ਸੀ ਤੇ ਇਹਨਾਂ ਤੋਂ ਡਰਦੇ ਮਾਰਾ ਇਹਨਾਂ ਨੂੰ ਆਪਦਾ ਨਗਦੀ ਤੇ ਕੀਮਤੀ ਸਮਾਨ ਦੇ
ਹੁਣ ਤੱਕ ਕਿੰਨੇ ਲੋਕਾਂ ਨੇ ਇਹਨਾਂ ਸ਼ਿਕਾਰ ਆਪਣਾ ਸ਼ਿਕਾਰ ਹੁਣ ਤੱਕ ਕਿੰਨੇ ਲੋਕਾਂ ਨੇ ਕੋਈ ਜਾਂਚ ਸਾਹਮਣੇ ਆਈ?
ਇੱਕ ਇੱਕ ਕਰਕੇ, ਇੱਕ ਇੱਕ ਦੇਖੋ, ਪਿਛਲੇ ਸਮੇਂ ਦੀਆਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵਰਬਲ, ਕਿਸੇ ਨੇ ਫੋਨ ਤੇ ਇਤਲਾਹ ਦਿੱਤੀ, ਬਟ ਖੁੱਲ੍ਹ ਕੇ ਲੋਕ ਸਾਹਮਣੇ ਨਹੀਂ ਸੀ ਆ ਰਹੇ। ਪਰ ਜਦੋਂ ਦਾ ਮਾਮਲਾ ਦਰਜ ਹੋਇਆ ਤੇ ਆ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਹੁਣ ਸਾਡੇ ਕੋਲੇ ਲੋਕ ਖੁੱਲ੍ਹ ਕੇ ਸਾਹਮਣੇ ਆ ਰਹੇ ਆ, ਜਿਨ੍ਹਾਂ ਦੇ ਨਾਂ ਲੈਣੇ ਮੈਂ ਠੀਕ ਨਹੀਂ ਸਮਝੂਗਾ। ਤੇ ਹੁਣ ਤੱਕ ਸਾਡੇ ਕੋਲੇ ਦੋ ਜਾਂ ਤਿੰਨ ਤੋਂ ਅ, ਜ਼ਿਆਦਾ ਦਰਖਾਸਤਾਂ ਆ ਚੁੱਕੀਆਂ।
ਜਿਹੜਾ ਆਟੋ ਸੀ ਇਹਨਾਂ ਕੋਲੇ ਆਪਦਾ ਸੀ ਜਾਂ ਕਿਰਾਏ ਦਾ ਸੀ ਜਾਂ ਇਹਨਾਂ ਕੋਲ?
ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਪਤਾ ਕਰ ਰਹੇ ਆ।
ਸਰ, ਇਹਨਾਂ ਤੋਂ ਕਿਸੇ ਦੇ ਕੋਈ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ?
ਹਾਂਜੀ, ਬਿਲਕੁਲ ਹੈਗਾ। ਜਿਹੜੀ ਇਹਨਾਂ ਚ ਸੁਖਦੀਪ ਕੌਰ ਹੈ, ਉਹਦੇ ਤੇ ਮੁਕੱਦਮਾ ਨੰਬਰ ਤੇਤੀ ਬਟਾ ਬਾਈ ਇੱਥੇ ਕੋਤਵਾਲੀ 'ਚ ਹੀ ਦਰਜ ਹੈ ਜੀ, ਐਕਸਟੋਰਸ਼ਨ ਦਾ ਹੀ, ਮਤਲਬ ਬਲੈਕਮੇਲਿੰਗ ਦੇ। ਤੇ ਜਿਹੜੀ ਇਹਨਾਂ 'ਚ ਨੀਤੂ ਹੈ ਪੁੱਤਰੀ ਚੈਨ ਸਿੰਘ, ਉਹਦੇ ਤੇ ਵੀ ਮੁਕੱਦਮਾ ਇੱਕ ਸੌ ਛੱਤੀ ਬਟਾ ਦੋ ਹਜ਼ਾਰ ਤੇਈ ਸਨੈਚਿੰਗ ਦਾ, ਤਿੰਨ ਸੌ ਉਨਾਸੀ ਬੀ ਦਾ, ਉਹ ਵੀ ਇੱਥੇ ਕੋਤਵਾਲੀ 'ਚ ਹੀ ਦਰਜ ਹੈ ਜੀ।
ਜਿਹੜੇ ਮਰਦ ਸੀ, ਉਹਨਾਂ ਕੋਲ ਹਥਿਆਰ ਵੀ ਹੁੰਦੇ, ਤਿੱਖੇ ਦਿਖਾਉਂਦੇ ਆ ਜੀ, ਰਾਤ ਵੀ ਦਿਖਾਉਂਦੇ ਜੀ।
ਅੱਜ ਕੱਲ੍ਹ ਸਭ ਤੋਂ ਭੈੜਾ ਹਥਿਆਰ ਮੋਬਾਈਲ ਹੈ ਜੀ। ਜਦੋਂ ਕਹਿੰਦੇ ਤੁਹਾਡੀ ਮੂਵੀ ਬਣਾ ਲਈ, ਇੱਦਾਂ ਕਰ ਲਿਆ, ਬੰਦਾ ਉਹਨੇ ਨਾਲ ਹੀ ਡਰ ਜਾਂਦਾ ਹੈ।
ਸਰ, ਜਿਹੜੀ ਚਾਰ ਕੁੜੀਆਂ ਫੜੀਆਂ, ਇਹ ਬਠਿੰਡੇ ਦੇ ਰਹਿਣ ਵਾਲੀਆਂ ਸਰ?
ਹਾਂਜੀ, ਇਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ। ਨੀਤੂ ਪੁੱਤਰੀ ਚੈਨ ਸਿੰਘ, ਅਹ ਕਿਰਨਾ ਰਾਣੀ ਉਰਫ ਮਾਹੀ ਪੁੱਤਰੀ ਕਾਕਾ ਸਿੰਘ, ਮਨਪ੍ਰੀਤ ਕੌਰ ਪਤਨੀ ਜਗਤਾਰ ਸਿੰਘ ਤੇ ਸੁਖਦੀਪ ਕੌਰ ਪਤਨੀ ਮਨਪ੍ਰੀਤ ਸਿੰਘ। ਹਜੇ ਇੱਕ ਇਹਦੇ ਚ ਜਿਹੜੀ ਦੋਸ਼ਾਂ ਨਾਲ ਫੜੇ ਜਾਣ ਵਾਲੀ ਹੈ, ਉਹਦੇ ਜਦੋਂ ਅਰੈਸਟ ਪੈਂਦੀ ਹੈ ਤੁਹਾਨੂੰ ਦੱਸਿਆ ਜਾਊਗਾ।
ਅਨਮੈਰਿਡ ਵੀ ਇਹਦੇ ਜਦੋਂ ਹੋਏਗੀ ਜੀ?
ਹਾਂਜੀ ਹਾਂਜੀ।
ਸਰ, ਜਿਹੜੇ ਇਹ ਤਿੰਨ ਸਾਥੀ ਜਿਹੜੇ ਹੈਗੇ ਆ ਤੇ ਚਾਰ ਔਰਤਾਂ ਫੜੀਆਂ ਹੈਗੀਆਂ, ਇਹਨਾਂ ਦੇ ਆਪਸ ਵਿੱਚ ਕੀ ਦੋਸਤੀ ਹੈ ਕਿ ਕੋਈ ਕੋਈ ਹੋਰ ਸਮਾਨ ਦੇ ਇਹਨਾਂ ਦਾ?
ਹਜੇ ਤੱਕ ਜੋ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਦੋਸਤੀ ਹੈ ਜੀ, ਕੋਈ ਸਿੱਧੀ ਰਿਸ਼ਤੇਦਾਰੀ ਸਾਹਮਣੇ ਨਹੀਂ ਆਈ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਵਾਰੀ ਵਾਰੀ ਟਾਈਮ ਟੂ ਟਾਈਮ ਤੁਹਾਡੀ।
ਇਹਨਾਂ ਨੇ ਸਰ ਗੈਂਗ ਕਿਵੇਂ ਬਣਾਇਆ ਸਾਰੇ ਇਕੱਠੇ ਕਿਵੇਂ ਹੋਏ ਆਈ ਜਾਂਚ ਸਾਹਮਣੇ?
ਇਹ ਹੁਣ ਪੁੱਛਗਿੱਛ ਦਾ ਮੈਟਰ ਹੈ ਜੀ, ਹਜੇ ਤੱਕ ਤਾਂ ਆਪਦੀ ਆਪਦੀ ਸਟੋਰੀ ਦੱਸ ਰਹੇ ਹੈ, ਕੁਝ ਡਿਨਾਈ ਵੀ ਕਰ ਰਹੇ ਹੈ, ਬਟ ਇਹਨਾਂ ਨੂੰ ਜਦੋਂ ਇੱਕ ਦੂਜੇ ਦੇ ਸਾਹਮਣੇ ਬਿਠਾ ਕੇ ਤੇ ਮਜ਼ੀਦ ਪੁੱਛਗਿੱਛ ਕੀਤੀ ਜਾਊਗੀ, ਉਹਦੇ ਸਾਹਮਣੇ ਆਉਣਗੇ ਸਰ।
ਸਰ ਸਰ ਜਿਹੜੇ
ਹਾਂਜੀ, ਆਲਮੋਸਟ ਕੁਝ ਬਾਹਰ ਦੇ ਰਹਿਣ ਵਾਲੇ, ਬਟ ਹਾਲ ਵਾਸੀ ਸਾਰੇ ਬਠਿੰਡਾ ਹੀ।
ਸਰ, ਇਹ ਆਪਣਾ ਜਿਹੜੇ ਫੜੇ ਗਏ ਆ ਜੀ, ਇਹ ਖਾਸ ਤੌਰ ਤੇ ਅਹ, ਇਹ ਯਾਤਰੀ ਨੂੰ ਆਪਣਾ ਸ਼ਿਕਾਰ ਹੁੰਦੇ ਸੀ, ਆਪਣੇ ਬੱਚਾ ਸ਼ਹਿਰਾਂ ਦਾ ਵੀ ਸ਼ਿਕਾਰ?
ਦੇਖੋ, ਜੇ ਰਾਤ ਨੂੰ ਆਵਾਜਾਈ ਇਕੱਲੀ ਆਪਣੇ ਸਟੇਸ਼ਨ ਤੇ ਹੁੰਦੀ ਹੈ, ਰਾਤ ਨੂੰ ਬੱਸਾਂ ਵੀ ਬੰਦ ਹੁੰਦੀਆਂ, ਖਾਸ ਕਰਕੇ ਸਰਦੀਆਂ 'ਚ। ਤੇ ਅਹ, ਰੇਲ ਹੀ ਇਹੋ ਜਿਹਾ ਅਹ, ਯਾਤਾਯਾਤ ਦਾ ਸਾਧਨ ਹੈ ਜਿਹੜੇ ਰਾਤ ਨੂੰ ਵੀ ਚੱਲਦਾ ਹੈ। ਤੇ ਆਪਣੇ ਤੁਸੀਂ ਦੇਖਿਆ ਵੀ ਸਟੇਸ਼ਨ ਤੇ ਆਵਾਜਾਈ ਸਾਰੀ ਰਾਤ ਚਾਲੂ ਰਹਿੰਦੀ ਹੈ, ਤਾਂ ਸੋ ਸਟੇਸ਼ਨਾਂ ਨੂੰ ਹੀ ਜ਼ਿਆਦਾ ਨਿਸ਼ਾਨਾ ਬਣਾਉਂਦੇ।
ਹੋਰ ਵੀ ਲੋਕ ਹੋ ਸਕਦੇ ਸ਼ਾਮਲ ਜੀ ਇਹਦੇ ਵਿੱਚ?
ਬਿਲਕੁਲ ਹੋ ਸਕਦੇ ਹੈ ਜੀ, ਹਜੇ ਤਾਂ ਇਨਵੈਸਟੀਗੇਸ਼ਨ ਮੁੱਢਲੀ ਸਟੇਜ ਤੇ ਹੈ ਤੇ ਜਿਵੇਂ ਜਿਵੇਂ ਇਹਨਾਂ ਬਾਰੇ ਪਤਾ ਲੱਗੂਗਾ, ਅਸੀਂ ਹੋਰ ਵੀ ਜ਼ਿਲ੍ਹਿਆਂ ਦੀ ਮਦਦ ਲੈ ਰਹੇ ਹਾਂ ਇਹਦੇ ਵਿੱਚ।
ਰਿਮਾਂਡ ਲਓਗੇ ਸਰ ਇਹਨਾਂ ਦਾ?
ਬਿਲਕੁਲ।